ਨਾਂ ਗੁਰਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ Dharmabad ਹੈ। ਇਹ ਸਾਰੇ ਇਦਾਂ ਆ, ਰਾਤੀ ਕੋਈ ਕਰੀਬ ਦਸ ਕੁ ਵਜੇ ਦੇ ਕਰੀਬ ਦਿਵਾਲੀ ਦਾ ਦਿਹਾੜਾ ਹੋਣ ਕਰਕੇ ਵੀ ਮਤਲਬ ਕਾਫੀ ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ। ਇਹ ਡੇਰੇ ਵਾਲੇ ਵੀਰ ਸਾਡੇ ਜਿਹੜੇ, ਇਹ ਵੀ ਇਹਨਾਂ ਦੇ ਬੱਚੇ ਵੀ ਮਤਲਬ ਪਟਾਕੇ ਪਟੂਕੇ ਵਗੈਰਾ ਚਲਾ ਰਹੇ ਸੀ। ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ ਕਿਤੇ ਉਹ ਗੰਧਕ ਪੋਟਾਸ਼ ਜੀ ਕਿਤੇ ਲਿਆਂਦੀ ਸੀ ਤੇ ਉਹ ਕਿਤੇ ਜ਼ਿਆਦਾ ਕੁਆਂਟੀਟੀ 'ਚ ਮਤਲਬ ਕਿਸੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦੇ ਦਿੱਤੀ ਆ ਵੀ ਜੇ ਬੱਚੇ ਮੰਗਣ ਗਏ ਹੀ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜ੍ਹੀ ਦਿਓ। ਉਹ ਬਹੁਤ ਜ਼ਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋਲ ਕਿਵੇਂ ਹਾਦਸਾ ਜਾਂ ਉਹ ਇਹਨਾਂ ਦੀ ਕਿਸੇ ਗਲਤੀ ਕਾਰਨ ਉੱਤੇ ਬਲਾਸਟ ਹੋਇਆ ਵਾ। ਉਹਦੇ ਨਾਲ ਜੀ ਬੜੇ ਸੱਤ ਜੀ ਇਹਨਾਂ ਦੇ ਜੀ ਘੱਟੋ ਘੱਟ ਇੰਜਰ ਹੋਏ ਆ। ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਨੇ ਤੇ ਦੂਸਰੇ ਬੱਚੇ ਦਾ ਵੀ, ਸਤਨਾਮ ਸਿੰਘ ਦੇ ਦੋਵੇਂ ਬੇਟੇ ਆ ਉਹ, ਤੇ ਉਹਦੇ ਦੂਸਰੇ ਬੇਟੇ ਦੀ ਵੀ ਬਾਂਹ ਇੱਕ ਤੇ ਚਬਾੜਾ ਉੱਡ ਗਿਆ ਤੇ ਦੂਜੇ ਬੱਚੇ ਆ ਜਿਹੜੇ ਉਹਨਾਂ ਦੀਆਂ ਨਜ਼ਰਾਂ 'ਚ ਆ ਚੁੱਕੀਆਂ ਨੇ। ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤੇ ਜਵਾਬ ਹੀ ਦੇ ਦਿੱਤਾ ਵੀ ਮਤਲਬ, ਤੇ ਹੁਣ ਉਸ ਵੇਲੇ ਮਤਲਬ ਰਾਤ ਦੇ ਹੀ ਅੰਮ੍ਰਿਤਸਰ ਦਾਖਲ ਨੇ ਹੈਂ ਕੱਕੜ ਹਸਪੀਟਲ ਨੇ ਦੋ ਬੱਚੇ, ਦੋ ਬੱਚੇ ਉਹ ਆਪਣਾ ਬੱਲੇ ਵੀ ਨੇ। ਜੀ ਸਾਰੇ ਰਿਸ਼ਤੇਦਾਰ ਜਿਉਂ ਜਿਉਂ ਸੁਣ ਡਏ ਨੇ, ਕੁਝ ਰਾਤ ਹੀ ਆ ਗਏ।
ਨਹੀਂ, ਜਿਹੜੇ ਰਾਤੀ ਹਾਦਸੇ ਦੇ ਵਿੱਚ
ਜਿਹੜੇ ਕੋਈ ਜ਼ਖਮੀ ਹੋਏ ਉਹਨਾਂ ਚ ਕੋਈ ਰਿਸ਼ਤੇਦਾਰ ਵੀ ਹੈਗੇ ਆ?
ਨਹੀਂ ਜੀ, ਹਾਂਜੀ, ਉਹਨਾਂ 'ਚ ਦੋ ਰੇ- ਉਹਨੇ ਬ- ਲੜਕੇ ਦੇ ਜੀਜਾ ਜੀ ਨੇ ਦੋ ਜੀ, ਇੱਕ ਪਿੰਡ ਝੰਗੀ ਪੰਨੂਆਂ ਤੋਂ ਆ, ਇੱਕ ਮੂਲਿਆਂ ਵਾਲ ਪਿੰਡ ਹੈ ਜੀ ਬਟਾਲੇ ਦੇ ਲਾਗੇ, ਉੱਥੋਂ ਆ ਜੀ ਮੂਲਾ ਸਿੰਘ।
ਉਹ ਵੀ ਜ਼ਿਆਦਾ ਸੀਰੀਅਸ ਹੈ?
ਬਹੁਤ ਜ਼ਿਆਦਾ ਜੀ। ਇੱਕ ਮ- ਜਿਹੜਾ ਇਹਨਾਂ ਦਾ ਮਹਿਮਾਨ ਆ ਮੂਲੇ ਚਨਈਏ ਵਾਲਾ, ਉਹਦੀ ਨਜ਼ਰ ਦਾ ਮਤਲਬ ਡਾਕਟਰ ਸਾਹਿਬ ਨੇ ਡਰਾਇਆ ਸਾਨੂੰ ਕਿ ਮਤਲਬ ਉਹ ਮੁਸ਼ਕਲ ਆ।
ਇਸ ਸੰਬੰਧੀ ਕੋਈ ਪੁਲਿਸ ਨੂੰ ਸੂਚਿਤ ਵਗੈਰਾ ਕੀਤਾ ਹੁੰਦਾ ਵੀ?
ਪੁਲਿਸ ਨੂੰ ਜੀ ਹੁਣ ਖਬਰ ਦੜੇ ਮਿਲੀ ਹੈ ਮਤਲਬ ਅਹ, ਕਿਉਂਕਿ ਰਾਤ ਤੇ ਪਰਿਵਾਰ ਬਹੁਤ ਕ੍ਰਿਟੀਕਲ ਹਾਲਤ 'ਚ ਮਤਲਬ ਲੈ ਕੇ ਚੱਲ ਗਏ ਤੇ ਜਿਹੜੇ ਮੋਹਤਬਰ ਨੂੰ ਵੀ ਜਿਵੇਂ ਸਾਨੂੰ ਪਤਾ ਲੱਗਾ ਪਰਸਨਲ ਸਾਡੀ ਮਤਲਬ ਹੈਗਾ ਵੀਰ ਜੀ ਨਾਲ ਨੇੜਤਾ, ਤੇ ਉਹਨਾਂ ਨੇ ਉਹਨੂੰ ਫੋਨ ਕੀਤਾ ਤੇ ਅਸੀਂ ਵੀ ਰਾਤ ਹੀ ਹਸਪੀਟਲ ਹੀ ਚਲ ਗਏ ਤੇ ਆਈ ਵੀ ਵਾਈ ਉੱਥੇ ਹਸਪੀਟਲ 'ਚ ਆਪਾਂ ਉਹਨਾਂ ਨੂੰ ਦਾਖਲ ਕਰਾਇਆ ਸੀ। ਉਹਨਾਂ ਸਵੇਰੇ ਜਵਾਬ ਦੇ ਕੇ ਤੇ ਦੂਸਰੇ ਹਸਪਤਾਲਾਂ ਸ਼ਿਫਟ ਕਰਤਾ ਜੀ।
ਸਰ, ਲੱਗਦਾ ਕਿ ਜਿਹੜੇ ਦੁਕਾਨਦਾਰ ਨੇ ਇਹ ਮਤਲਬ ਦਿੱਤੀ ਹੈ, ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਦੁਕਾਨਦਾਰ ਸਮਝਦਾਰ ਹੋਣਾ ਚਾਹੀਦਾ। ਪਹਿਲੀ ਗੱਲ, ਜੇ ਉਹਦੇ ਕੋਲ ਲਾਇਸੈਂਸ ਆ ਤੇ ਬੱਚੇ ਲੈਣ ਗਏ ਆ ਤੇ ਬੱਚਿਆਂ ਨੂੰ ਇੰਨੀ ਕੁਆਂਟੀਟੀ 'ਚ ਬੱਚੇ ਕੋਲ ਥੋੜਾ ਲਾਇਸੈਂਸ ਸੀ। ਇਹ ਅਸੀਂ ਤੇ ਬਿਲਕੁਲ ਚਾਹਾਂਗੇ, ਸਾਡਾ ਸਾਰਾ ਨਗਰ ਹੀ ਚਾਹੂਗਾ ਕਿ ਨਗਰ ਕੀ ਸਾਰੇ ਬੁੱਧੀਜੀਵੀ ਲੋਕ ਚਾਹਣਗੇ ਵੀ ਐਵੇਂ ਖੁੱਲ੍ਹੇਆਮ ਤੁਸੀਂ ਜਿਹੜੀ ਮਰਜ਼ੀ ਚੀਜ਼ ਵੇਚੋ। ਸੱਤ ਜੀ ਥੋੜੇ ਨਹੀਂ ਹੁੰਦੇ ਜੀ, ਸਾਰਾ ਘਰ ਖਾਲੀ ਹੋ ਗਿਆ ਔਰ ਇਹਨਾਂ ਦੀ ਮਾਲੀ ਹਾਲਤ ਇੰਨੀ ਕਮਜ਼ੋਰ ਹੈ ਕਿ ਮਤਲਬ ਅ, ਇਲਾਜ ਕਰਵਾ ਹੀ ਨਹੀਂ ਸਕਦੇ ਵਿਚਾਰੇ।
ਸਰ, ਇਹ 'ਚ ਕੋਈ ਲੇਡੀਜ਼ ਵੀ ਹੈਗੀਆਂ ਸੀ ਜਿਹਦੇ ਵੀ ਜ਼ਖਮੀ ਹੋਈਆਂ?
ਹਾਂਜੀ, ਇੱਕ ਲੇਡੀ ਜੋ ਲੜਕੇ ਦੀ ਮਾਤਾ ਜੀ, ਗੁਰਨਾਮ ਸਿੰਘ ਦੀ ਘਰਵਾਲੀ ਆ, ਇੱਕ ਉਹਨਾਂ ਦੀ ਬੇਟੀ ਆ ਜੀ, ਤੇ ਉਹਦੀ ਵੀ ਲੱਤ ਤੇ ਇੰਜਰੀ ਆ ਤੇ ਮਤਲਬ ਘਰ ਦੀ ਉਹਨਾਂ ਦੇ ਤੇ ਕਾਫੀ ਆ ਤੇ ਬੱਚਿਆਂ ਦੇ ਤੇ ਬਹੁਤ ਜ਼ਿਆਦਾ ਹੀ ਆ ਜੀ। ਉਹ ਤੇ ਮਤਲਬ ਸਤਿਗੁਰੂ ਹੀ ਆ ਕਿਰਪਾ ਕਰਨ ਵੀ ਉਹਨਾਂ ਦੀ ਜਾਨ ਬਚੇ।
ਜਦੋਂ ਸਰ ਬਲਾਸਟ ਹੋਇਆ, ਬਲਾਸਟ ਦੇ ਕਿੰਨੀ ਕੁ ਜਿਹੜੀ ਧਮਕੀ ਜਿਹੜੀ ਪਿ- ਪਿੰਡ 'ਚ ਜਿਹੜੇ ਸੁਣਾਈ?
ਸਰ, ਬਲਾਸਟ ਅੱਖੀ ਵੇਖਣ ਵਾਲਿਆਂ ਦੇ ਤੇ ਮਤਲਬ ਇੰਨਾ ਹੈਗਾ ਜੇ ਵੀ ਇੱਥੇ ਚੀਥੜੇ ਉੱਡੇ। ਅਸੀਂ ਵੀ ਮਤਲਬ ਜਦੋਂ ਪਹੁੰਚੇ ਆ ਉੱਥੇ ਸਾਰਾ ਕੁਝ ਇੱਥੇ ਹੀ ਤੇ ਬਹੁਤ ਬੁਰੀ ਹਾਲਤ ਸੀ, ਇੰਨੀ ਜ਼ਿਆਦਾ ਵੀ ਮਤਲਬ ਹਾਂ ਅੰਗ ਉੱਡ ਚੁੱਕੇ ਤੇ ਕੰਧਾਂ ਨਾਲ ਤੁਸੀਂ ਇੱਥੇ ਵੇਖ ਸਕਦੇ ਹੋ ਕਾਫੀ ਟੁਕੜੇ ਇੱਥੇ ਵੀਰਾਂ ਕੋਲ ਇਕੱਠੇ ਵੀ ਹੋਏ ਆ, ਕੁਝ ਟੁਕੜਿਆਂ ਦਾ ਨੁਕਸਾਨ ਵੀ ਹੋਇਆ ਕਿ ਮਤਲਬ ਇੱਧਰ ਉੱਧਰ ਖਿੱਲਰ ਖੁੱਲਰ ਗਏ ਨੇ ਤੇ ਬਹੁਤ ਜ਼ਿਆਦਾ ਹੀ ਬੁਰੀ ਹਾਲਤ ਆ ਜੀ, ਦੇਖਣ ਯੋਗ ਨਹੀਂ ਹਾਲਤ, ਇੰਨੀ ਤਰਸਯੋਗ ਆ।
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ
ਅਸੀਂ ਇਹੋ ਮੰਗ ਕਰਨੇ ਆ ਜੀ, ਜਿਹੜੀ ਤੇ ਇਹ ਇੰਨੀ ਕੁਆਂਟੀਟੀ 'ਚ ਜਿਹੜੀ ਬੱਚਿਆਂ ਨੂੰ ਦੇ ਦਿੱਤੀ ਆ, ਵੇਖੋ ਕੋਈ ਵੀ ਦੁਕਾਨਦਾਰ ਆ ਉਹ ਤੇ ਕੋਈ ਜ਼ਹਿਰੀਲੀ ਦਵਾਈ ਬੱਚੇ ਨੂੰ ਜਾਂ ਸਿਆਣੇ ਨੂੰ ਨਹੀਂ ਦਿੰਦਾ ਇਕੱਲਾ ਵੇਖ ਕੇ ਜੀ, ਤੇ ਇਹ ਇੰਨੀ ਕੁਆਂਟੀਟੀ 'ਚ ਤੁਸੀਂ ਉਹਨੂੰ ਪੋਟਾਸ਼ ਗੰਧਕ ਦੇ ਦਿੱਤੀ ਵੀ ਐਡਾ ਵੱਡਾ ਬਲਾਸਟ ਹੋ ਜੇ, ਤੀਹ ਫੁੱਟ ਤੇ ਜਾ ਕੇ ਸਰ ਸ਼ੀਸ਼ੇ ਟੁੱਟ ਗਏ। ਤੁਸੀਂ ਵੇਖੋ ਕਿੰਨੀ ਉਹਦੀ ਪਾਵਰ ਹੋਊਗੀ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿੰਨੇ ਦਿੱਤਾ ਵਾ, ਹੈਂ ਦੂਰ ਦੂਰ ਤੱਕ ਅੰਗ ਉਹਨਾਂ ਦੇ ਖਿਲਰੇ ਆ, ਮਤਲਬ ਇੰਨੀ ਬੁਰੀ ਹਾਲਤ ਨਾਲ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਆ ਜੀ।
ਉਹਨਾਂ ਦੇ ਅੰਗ ਵੀ ਦੂਰ ਦੂਰ ਜਾ ਕੇ ਪੈਲੀ 'ਚ ਖਿਲਰੇ।
ਮਤਲਬ ਇਹ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਤੋਂ? ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ, ਮੈਂ ਸਾਬਕਾ ਸਰਪੰਚ ਹਾਂ।
ਸਰ, ਜਿਹੜਾ ਰਾਤੀ ਹਾਦਸਾ ਹੋਇਆ, ਤੁਸੀਂ ਹਸਪੀਟਲ ਹੋ ਕੇ ਆਏ, ਕਿਵੇਂ ਦੇ ਹਾਲਾਤ ਹੈ?
ਮਤਲਬ ਬਹੁਤ ਨਾਜ਼ੁਕ ਹਾਲਾਤ ਨੇ, ਕਿਉਂਕਿ ਉਹਦੇ ਵਿੱਚ ਦੋ ਜਣੇ ਉਹ ਤੇ ਕ੍ਰਿਟੀਕਲ ਨੇ। ਇੱਕ ਦੇ ਹੱਥ ਬਿਲਕੁਲ ਦੋਵੇਂ ਲੱਥ ਗਏ ਆ, ਇੱਕ ਦੇ ਜਬਾੜੇ ਉੱਡ ਗਏ ਆ, ਇੱਕ ਲੜਕੀ ਆ ਉਹਦੀਆਂ ਲੱਤਾਂ 'ਤੇ ਵੱਜਿਆ, ਇੱਕ ਇਹਨਾਂ ਦੀ ਮਦਰ ਆ ਉਹਨਾਂ ਦੀ ਲੜਕੀ ਦੀ, ਉਹਨਾਂ ਦੇ ਮਤਲਬ ਸਿਰ 'ਤੇ ਸੱਟ ਹੈ। ਇੱਕ ਕੱਕੜਾ ਹਸਪੀਟਲ ਆ, ਦੋ ਇਸ ਘਰ ਦੇ ਜਵਾਈ ਨੇ, ਮਤਲਬ ਟੋਟਲੀ ਸੱਤ ਜਣੇ ਨੇ, ਜਿਹਦੇ 'ਚ ਪੰਜ ਜੈਂਟਸ ਨੇ ਤੇ ਦੋ ਲੇਡੀਜ਼ ਨੇ।
ਸਰ ਵੀ ਹਾਦਸਾ ਸਰ ਕਾਰਨ ਕੀ ਰਿਹਾ ਮੈਨੂੰ?
ਕਾਰਨ ਟੋਟਲੀ ਤਾਂ ਆਪਾਂ ਇਹੋ ਮੰਨੀਏ ਕਿ ਆਪਣਾ ਨੈਗਲੀਜੈਂਸ ਵੇਚਣ ਵਾਲਿਆਂ ਦੀ ਵੀ ਆ ਤੇ ਇਹ ਬੱਚੇ ਸੀਗੇ ਇਹਨਾਂ ਦੀ ਵੀ ਆ, ਕਿਉਂਕਿ ਸਿਆ ਸਿਆਣੇ ਜਿਹੜੇ ਪਰਿਵਾਰ ਦੇ ਜੀਅ ਉਹ ਸੌਂ ਗਏ ਆ, ਇਹ ਬੱਚੇ ਕਿਤੇ ਜਾ ਕੇ ਪਤਾ ਨਹੀਂ ਲੈ ਆਏ ਆ। ਇਹਦਾ ਮਤਲਬ ਕਿ ਖੁੱਲ੍ਹੇਆਮ ਵਿਕਦਾ ਤੇ ਫੇਲੀਅਰ ਆਫ ਐਡਮਿਨਿਸਟ੍ਰੇਸ਼ਨ, ਕਿਉਂਕਿ ਇਹ ਇਹ ਜਿਹੜੀਆਂ ਚੀਜ਼ਾਂ ਇੰਨੀਆਂ ਖੁੱਲ੍ਹੇਆਮ ਵਿਕਦੀਆਂ ਤੇ ਫਿਰ ਬੱਚੇ ਜਿਹੜੇ ਉਹ ਮਾਂ ਪਿਓ ਨੂੰ ਪੁੱਛ ਕੇ ਤੇ ਲਿਆਉਂਦੇ ਨਹੀਂ, ਉਹ ਫਿਰ ਜੇ ਲੈ ਆਏ ਨੇ ਤੇ ਇਹਦਾ ਮਤਲਬ ਕਿ ਐਡਮਿਨਿਸਟ੍ਰੇਸ਼ਨ ਦਾ ਫੇਲਰ ਵੀ ਬਰਾਬਰੀ ਜ਼ਿੰਮੇਵਾਰ ਹੈ ਜਿੰਨਾ ਕਿ ਇਹਨਾਂ ਦਾ ਤੇ ਵੇਚਣ ਵਾਲਾ।
ਸਰ, ਲੱਗਦਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਫੁੱਲ?
ਬਿਲਕੁਲ ਵੇਚਣ ਵਾਲਿਆਂ 'ਤੇ ਹੋਣੀ ਚਾਹੀਦੀ ਕਾਰਵਾਈ, ਕਿਉਂਕਿ ਕਿੰਨਾ ਨੁਕਸਾਨ ਹੈ, ਗਰੀਬ ਪਰਿਵਾਰ ਆ। ਇਸ ਵੇਲੇ ਵੀ ਮੇਰਾ ਖਿਆਲ ਆਉਂਦਾ ਵੀ ਆਹ ਲੋਕ ਸਾਰੇ ਜਣੇ ਆਪਣੀ ਕਲੈਕਸ਼ਨ ਕਰਕੇ ਉਹਨਾਂ ਦਾ ਇਲਾਜ ਵਗੈਰਾ ਜਿਹੜਾ ਸੀ ਉਹ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ, ਅਤੇ ਇਸ ਸਮਰੱਥ ਵੀ ਨਹੀਂ ਹੈਗੇ। ਬਸ ਇਹ ਇਹ ਗਰੀਬੀ ਕਰਕੇ ਹੀ ਤਗੜਾ ਬੰਦਾ ਜਿਹੜਾ ਉਹ ਉਹ ਦਸ ਹਜ਼ਾਰ ਦੇ ਵੀਹ ਦੇ ਪਟਾਕੇ ਲੈ ਆਉਂਦਾ, ਜਿਹੜਾ ਗਰੀਬ ਆ ਉਹ ਕੁਛ ਸੌਖਾ ਰਾਹ ਲੱਭਦਾ। ਇਹਨਾਂ ਨੇ ਸਸਤਾ ਅਤੇ ਸੌਖਾ ਰਾਹ ਲੱਭਦੇ ਲੱਭਦੇ ਆਪਣਾ ਨੁਕਸਾਨ ਕਰਾਇਆ।
ਸਰ, ਜਦੋਂ ਬਲਾਸਟ ਹੋਇਆ ਕਿਵੇਂ ਦੀ ਆਵਾਜ਼ ਲੱਗੀ ਸੀ ਜਦੋਂ ਪਿੰਡ ਦੇ ਵਿੱਚ ਤੁਸੀਂ ਸੁਣੀ ਹੋਏਗੀ ਆਖਰ ਪਿੰਡ ਵਾਸੀਆਂ ਸਾਰਿਆਂ ਨੇ?
ਐਕਚੁਅਲੀ ਮੈਂ ਰਾਤੀ ਸ਼ਹਿਰ ਹਾਂ, ਪਰ ਜਿਹੜੇ ਆਂਢ ਗੁਆਂਢ ਨੇ ਦੱਸਿਆ ਆ ਕਿ ਤੁਸੀਂ ਬਲਾਸਟ ਦਾ ਲਓ ਕਿ ਬਲਾਸਟ ਉੱਥੇ ਬਾਹਰ ਹੋਇਆ ਅਤੇ ਤੁਸੀਂ ਧਿਆਨ ਮਾਰੋ ਤੇ ਸ਼ੀਸ਼ੇ ਆ ਵੇਖੋ ਟੁੱਟੇ ਪਏ ਆ। ਇਹਦਾ ਮਤਲਬ ਕਿ ਬਹੁਤ ਜ਼ਿਆਦਾ, ਤਾਂ ਹੀ ਅਗਲੇ ਹੱਥ ਦੋਵੇਂ ਉੱਡ ਗਏ ਆ ਅਤੇ ਫਿਰ ਬਹੁਤ ਜ਼ਿਆਦਾ ਬਲਾਸਟ ਆ। ਪਰ ਫਿਰ ਵੀ ਆਮ ਲੋਕਾਂ ਤੱਕ ਇਹ ਗੱਲ ਜਿਹੜੀ ਹੋ ਸਕਦਾ ਵੀ ਇੰਨੀ ਸੀਰੀਅਸਲੀ ਨਾ ਲਈਏ, ਕਿਉਂਕਿ ਦੀਵਾਲੀ ਸੀ, ਹੋਰ ਵੀ ਪਟਾਕੇ ਚੱਲਦੇ ਸੀ, ਪਰ ਆਂਢ ਗੁਆਂਢ ਜਿਹੜੇ ਡੇਰੇ ਵਾਲੇ ਉਹਨਾਂ ਨੇ ਤੇ ਨੋਟ ਕੀਤਾ ਵੀ ਬਹੁਤ ਜ਼ਿਆਦਾ ਵੱਡਾ ਬਲਾਸਟ।
ਮੌਕੇ ਤੇ
ਪ੍ਰਸ਼ਾਸਨ ਤੋਂ ਤਾਂ ਮੰਗ ਕਰਦੇ ਹਾਂ ਕਿ ਵੀ ਜਿਹੜੇ ਜੀ ਹਸਪਤਾਲ ਦਾਖਲ ਨੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਵੇ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਜਾਨ ਬਚਾਈ ਜਾਵੇ ਤੇ ਫਿਰ ਜਿਹੜੇ ਵੇਚਣ ਵਾਲੇ ਇਹਨਾਂ ਤੇ ਕਾਰਵਾਈ ਹੋਏ। ਤੇ ਅੱਗੇ ਤੋਂ ਵੀ ਹੁਣ ਲੋਹੜੀ ਆਉਣੀ ਆ, ਚਾਈਨਾ ਡੋਰ ਉਹਦੇ ਨਾਲ ਬੜੇ ਹਾਦਸੇ ਹੋਣੇ ਆ, ਉੱਤੇ ਵੀ ਨਕੇਲ ਪਾਈ ਜਾਏ, ਇਹ ਵੇਚਣ ਵਾਲਿਆਂ ਤੇ ਪਾਈ ਜਾਏ। ਜਿਹੜੇ ਵੇਚਦੇ ਆ, ਜੇ ਕਿਸੇ ਨੂੰ ਇਸ ਚੀਜ਼ ਦੀ ਲੋੜ ਆ, ਉਹਨਾਂ ਤੇ ਉਹਨਾਂ ਦਾ ਕੋਈ ਲਾਇਸੈਂਸ ਹੋਵੇ, ਉਹਨਾਂ ਨੂੰ ਪ੍ਰੋਪਰ ਮਤਲਬ ਅਕਾਊਂਟੇਬਲ ਜਿਹੜਾ ਕਿ ਨਹੀਂ ਬਣਾਇਆ ਜਾਣਾ ਚਾਹੀਦਾ ਆ ਵੀ ਲਾ ਪ੍ਰਤੀ ਵੀ ਜੇ ਕੋਈ ਗਲਤ ਕੰਮ ਇੱਦਾਂ ਕਰਦਾ ਤੇ ਉਹ ਉਹ- ਉਹ ਜਵਾਬਦੇਹ ਹੋਣਾ ਚਾਹੀਦਾ।
ਸਰ, ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦਾ ਹੀ ਪਾਰਟ ਆ, ਹੁਣ ਇਨਵੈਸਟੀਗੇਸ਼ਨ ਕਰਨਗੇ, ਉਹਦੇ ਤੋਂ ਬਾਅਦ ਫੋਰੈਂਸਿਕ ਇਹਨਾਂ ਦੀ ਟੀਮ ਵੀ ਜਿਹੜੀ ਇੱਥੇ ਉਹਨਾਂ ਨੇ ਬੁਲਾਈ ਆ, ਉਹ ਹੁਣ ਵੇਖਣਗੇ ਵੀ ਇਹ ਮਤਲਬ ਇਹ ਜੋ ਇਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਹ ਜਦੋਂ ਕੰਪਲੀਟ ਹੋਏਗੀ ਉਹ ਤੋਂ ਬਾਅਦ ਪਤਾ ਲੱਗੂਗਾ ਇਹਦਾ ਕੀ ਰਿਜ਼ਲਟ ਨਿਕਲੂ।
ਸਰ, ਜਦੋਂ ਹਾਦਸਾ ਵਾਪਰਿਆ, ਕੁਝ ਬੱਚਿਆਂ ਦੇ ਪਾਰਟਸ ਵਗੈਰਾ ਵੀ ਖਿਲ ਰਹੇ ਆ, ਜਿਹੜੇ ਅਸੀਂ ਹੁਣੇ ਦੇਖ ਰਹੇ ਸੀ ਵੀ ਇਕੱਠੇ ਕੀਤੇ ਹੋਏ ਨੇ।
ਹਾਂਜੀ, ਉਹ ਫਿਰ ਇਹ ਦੋ ਬੱਚਿਆਂ ਦੇ ਤੇ ਹੱਥ ਹੀ ਬਿਲਕੁਲ ਲਹਿ ਗਏ ਇਹਨਾਂ ਨਾਲੋਂ, ਦੋਵੇਂ ਲੈ- ਦੋਵੇਂ ਹੱਥ ਲਹਿ ਗਏ ਆ।
ਹਾਂ।
ਉਹ ਉਹਨਾਂ ਦੀਆਂ ਉਂਗਲਾਂ ਉਂਗਲਾਂ ਚੀਥੜੇ ਚਾਥੜੇ ਉੱਡਣੇ ਸੀਗੇ। ਇਹ ਕਰਕੇ ਜਿਸ ਤਰੀਕੇ ਨਾਲ ਮਤਲਬ ਇਹਨਾਂ ਦਾ ਡੈਮੇਜ ਹੋਇਆ ਜਾਂ ਜਿਹੜੀਆਂ ਸੱਟਾਂ, ਇਹ ਛੇਤੀ ਨਾਲ ਮਤਲਬ ਕਿਉਰ ਹੋਣ ਵਾਲੀਆਂ ਨਹੀਂ ਗੀਆਂ, ਇਹ ਬਹੁਤ ਲੰਮਾ ਸਮਾਂ ਇਲਾਜ ਚੱਲੇਗਾ।
ਦੱਸਿਆ ਵੀ ਪਤਾ ਲੱਗਾ ਸੀ ਵੀ ਇੱਕ ਅੱਖਾਂ ਵਿੱਚ।
ਹਾਂਜੀ, ਇੱਕ ਦੀ ਅੱਖਾਂ ਵੀ ਚਲੀਆਂ ਗਈਆਂ, ਉਹ ਇਹਨਾਂ ਦਾ ਜਵਾਈ ਸੀ, ਉਹ ਵੀ ਇੱਥੇ ਆਏ ਸੀ ਇਕੱਠੇ ਹੋਏ।
ਠੀਕ।
ਇੱਕ ਦਾ ਬਹੁਤ ਮੰਦਭਾਗੀ ਘਟਨਾ ਹੋਈ ਹੈ।
ਬਹੁਤ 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 ਅਸਹਿ ਤੇ ਅਕਹਿ ਮਤਲਬ ਜਿਹੜੀ ਇਹ ਇਨਸੀਡੈਂਟ ਹੋਈ ਆ, ਇਹ ਸਾਰਾ ਪਿੰਡ ਇਹਦੇ ਵਿੱਚ ਬਹੁਤ ਮਤਲਬ ਨਿਰਾਸ਼ ਆ, ਇਹ ਇਹਦੇ ਵਿੱਚ ਬਹੁਤ ਦੁੱਖ ਮਹਿਸੂਸ ਸਾਰਿਆਂ ਨੇ ਕੀਤਾ।
ਇਹ ਜੀ ਗੁਰਨਾਮ ਸਿੰਘ ਸਨ of Dhir Singh, ਵਾਸੀ ਪਿੰਡ ਤੇ Dharmabad, ਤੇ ਸਤਨਾਮ ਸਿੰਘ ਸਨ of ਵੀਰ ਸਿੰਘ, ਦੋਵੇਂ ਦੇ ਭਰਾ ਨੇ। ਇਹਨਾਂ ਦੇ ਲਾਗੇ ਲਾਗੇ ਦੇ ਘਰ ਨੇ ਆਪੋ 'ਚ। ਇਹਨਾਂ ਦੇ ਬੱਚੇ ਪਟਾਕੇ ਚਲਾ ਰਹੇ ਸੀ ਰਾਤੀ। ਇਹਨਾਂ ਨੇ ਸਰ ਜਿਹੜੀ ਉਹ ਅ, ਤੇ ਪਾਈਪ ਵਗੈਰਾ ਹੁੰਦੀ ਹੈ ਨਾ, ਉਹਦੇ ਵਿੱਚ ਪਾ ਕੇ ਤੇ ਪਟਾਕੇ ਤੇ ਸਸਤੇ ਜਿਹੜੇ ਆ ਉਹ ਲਿਆ ਕੇ ਤੇ ਚਲਾ ਰਹੇ ਸੀਗੇ। ਉਹ ਸਰ ਆਪ ਹੀ ਤਿਆਰ ਕਰ ਰਹੇ ਸੀਗੇ।
ਸਰ, ਕਿੰਨੇ ਲੋਕ ਜ਼ਖਮੀ ਹੋਏ ਨੇ ਔਰ?
ਇਹ ਸਰ ਪੰਜ ਜੈਂਟਸ ਨੇ, ਦੋ ਤੇ ਲੇਡੀਜ਼ ਨੇ।
ਕੀ ਹਾਲਾਤ ਨੇ ਉਹਨਾਂ ਦੇ?
ਪਲੱਸ ਸਰ ਦੋ ਦੀ ਕੰਡੀਸ਼ਨ ਜਿਹੜੀ ਤੇ ਕ੍ਰਿਟੀਕਲ ਆ, ਬਾਕੀ ਕੁਝ ਠੀਕ ਨੇ।
ਇਹ ਤਾਂ ਗੰਧਕ ਪੋਟਾਸ਼ ਦੇ ਆਪਣਾ ਦੱਸੀ ਜਾ ਰਹੀ ਹੈ।
ਸਰ, ਇਹ ਕਹਿ ਰਹੇ ਨੇ, ਅਜੇ ਮੈਂ ਐਫ ਐਸ ਐਲ ਦੀ ਟੀਮ ਲਾਈ ਆ, ਉਹ ਤੇ ਦੇਖੇਗੀ ਆ ਕੇ ਵੀ ਕੀ ਹੋ ਸਕਦਾ ਹੈ।
ਇਹ ਸਰ ਲੱਗਦਾ ਨਾ ਵੀ ਜਿਹੜੇ ਖੁੱਲ੍ਹੇਆਮ ਜਿਹੜੀ ਵਿਕ ਰਹੀ ਹੈ ਤੇ ਕੋਈ ਨਾ ਕੋਈ ਰੋਕ ਲੱਗੀ ਲੱਗੀ ਹੁੰਦੀ ਤੇ ਇਹ ਹਾਦਸਾ ਨਹੀਂ ਵਾਪਰ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਇਸ ਸੰਬੰਧੀ ਤੇ ਜਦੋਂ ਸਾਨੂੰ ਕੋਈ ਸੂਚਨਾ ਮਿਲੀ, ਉਹਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ।
ਤੇ ਹੁਣ ਤੱਕ ਸਰ ਕੋਈ ਜਾਂਚ ਸਾਹਮਣੇ ਆਇਆ ਕੋਈ?
ਨਹੀਂ ਸਰ, ਅਜੇ ਨਹੀਂ ਕੋਈ ਵੀ ਪਤਾ ਲੱਗਾ, ਪਰ ਇਹਨਾਂ ਹੀ ਆ ਜਿਹੜੇ ਆਸ-ਪਾਸ ਵਾਲੇ ਆ, ਇਹਨਾਂ ਤੋਂ ਹੀ ਪਤਾ ਲੱਗਾ ਵੀ ਆਪ ਹੀ ਤਿਆਰ ਕਰ ਰਹੇ ਪਟਾਕਾ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ ਦੀ?
ਜਿਹੜੇ ਸਰ ਪਟਾਸ਼ ਵਗੈਰਾ ਤੇ ਵੇਚਦੇ ਆ ਜੀ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ ਵੀ ਦੇਖਦੇ ਆ। ਪਹਿਲਾਂ ਸਭ ਤੋਂ ਪਹਿਲਾਂ ਸਾਡੀ ਤੇ ਪ੍ਰਾਇਓਰਟੀ ਆ ਵੀ ਉਹਨਾਂ ਦੀ ਜਾਨ ਬਚਾਈ ਜਾਵੇ।
ਸਰ, ਕੋਈ ਫੋਰੈਂਸਿਕ ਟੀਮ ਵੀ ਆ ਰਹੀ ਹੈ ਮੌਕੇ ਤੇ ਹੁਣ?
ਐਫ ਐਸ ਐਲ ਦੀ ਟੀਮ ਆ ਰਹੀ ਹੈ ਜੀ।